ਇਹੀ ਹੋਇਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਨਾਲ, ਜੋ ਕਿ ਪਿੰਡਾਂ ਦੇ ਵਿੱਚ ਪਹੁੰਚੀ ਪ੍ਰਚਾਰ ਕਰਨ ਤੇ ਉੱਥੇ ਨਾਂ ਲੈ ਬੈਠੀ ਬੰਦੀ ਸਿੰਘਾਂ ਦਾ।
ਤੂੰ ਪਰੇ ਰਹਿ, ਸਾਡਾ ਪਿੰਡ ਆ ਗੁੰਡਾਗਰਦੀ, ਬਗਾਨੇ ਪਿੰਡੋਂ ਆ ਕੇ ਗੁੰਡਾਗਰਦੀ ਕਰ ਰਿਹਾ।
ਤਾਂ ਫਿਰ ਉੱਥੇ ਮੌਜੂਦ ਨਿਹੰਗ ਸਿੰਘਾਂ ਨੇ ਘੇਰਾਅ ਕਰ ਲਿਆ ਤੇ ਇੰਨਾ ਰੌਲਾ ਪੈ ਗਿਆ ਕਿ ਪ੍ਰੋਗਰਾਮ ਵਿੱਚ ਹੀ ਪੱਟਣਾ ਪਿਆ।
ਨਹੀਂ, ਗੁੰਡੇ ਲੈ ਕੇ ਆਏ ਹੋ, ਖੜ ਜਾ। ਨਹੀਂ ਨਹੀਂ, ਗੁੰਡੇ ਲੈ ਕੇ ਆਏ ਨੇ ਇਹ ਅਕਾਲੀ ਦਲ ਵਾਲੇ ਨਾਲ। ਆਹ ਦੇਖ ਲੈ, ਤੂੰ ਕੌਣ ਆ ਓਏ? ਹੈਲੋ, ਕੌਣ ਆ ਤੂੰ? ਤੂੰ ਕੌਣ ਆ? ਤੂੰ ਕੌਣ ਆ? ਤੂੰ ਦੱਸ ਕੌਣ ਆ?
ਨਿਹੰਗ ਸਿੰਘਾਂ ਨੇ ਸਵਾਲ ਕੀਤਾ ਕਿ ਤੁਸੀਂ ਇੰਨੇ ਸਾਲ ਰਾਜ ਕੀਤਾ Punjab ਉੱਤੇ, ਬੰਦੀ ਸਿੰਘ ਤੁਸੀਂ ਕਿਉਂ ਨਾ ਬਾਹਰ ਕਢਾਏ?
ਨਹੀਂ,
ਸਰਕਾਰ ਰਹੀ ਆ ਉਦੋਂ ਕਿਉਂ ਨਹੀਂ ਕਢਵਾਏ?
ਤੁਸੀਂ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਪਵਾਇਆ, ਤੁਸੀਂ ਹੁਣ ਉਸ ਦਾ ਸਾਥ ਦੇਣ ਦੀਆਂ ਗੱਲਾਂ ਕਰਦੇ ਹੋ। ਇਸ ਤੋਂ ਪਹਿਲਾਂ ਤੁਹਾਡੇ ਬਿਆਨ ਅੰਮ੍ਰਿਤਪਾਲ ਦੇ ਖਿਲਾਫ ਹੀ ਆਉਂਦੇ ਰਹੇ।
ਅੰਮ੍ਰਿਤਪਾਲ ਨੂੰ ਅੰਦਰ ਕਰਾਉਣ ਲਈ ਤੁਹਾਡਾ ਅੱਡੀ ਚੋਟੀ ਦਾ ਜ਼ੋਰ ਲਾਤਾ ਤੁਸੀਂ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਤਾਂ ਪੰਥਕ ਕਹਾਉਂਦੀ ਪਾਰਟੀ ਨੂੰ ਨਿਹੰਗ ਸਿੰਘਾਂ ਨੇ ਸਵਾਲ ਕੀਤੇ ਚੱਲਦੇ ਪ੍ਰੋਗਰਾਮ ਦੇ ਵਿੱਚ, ਜੋ ਰੌਲਾ ਪਿਆ ਤੁਸੀਂ ਵੀ ਦੇਖੋ ਇਹ ਵੀਡੀਓ।
ਉਹ ਬੰਦੀ ਰਹੇ ਆ ਜੀ, ਉਦੋਂ ਕਢਵਾ ਰਹੇ ਸੀ ਸਾਡੇ ਕੋਲੇ। ਦੇਖੋ
ਆ ਤੁਸੀਂ ਆ ਕੇ ਚੜ ਕੇ ਗੱਲ ਤਾਂ ਕਰਨੀ ਨਹੀਂ ਦਿੰਦੇ ਤੁਸੀਂ। ਨਹੀਂ ਨਹੀਂ, ਬੰਦੀ ਸਿੰਘਾਂ ਦੀ ਗੱਲ ਹੋਈ ਹੈ। ਨਹੀਂ ਨਹੀਂ, 25 ਸਾਲ ਰਾਜ ਰਹਿ ਗਿਆ ਇਹਨਾਂ ਦਾ।
ਸਰਕਾਰ ਸੀ ਉਦੋਂ ਬੰਦੀ ਸੀਗੇ ਜੀ, ਉਦੋਂ ਵੀ ਸਜ਼ਾਵਾਂ ਪੂਰੀਆਂ ਹੋ ਗਈਆਂ ਸੀ ਜੀ।
ਨਹੀਂ,
ਸਰਕਾਰ ਰਹੀ ਆ ਉਦੋਂ ਕਿਉਂ ਨਹੀਂ ਕਢਵਾਏ?
ਅੰਮ੍ਰਿਤਪਾਲ ਨੂੰ ਅੰਦਰ ਕਰਾਉਣ ਲਈ ਤੁਹਾਡਾ ਅੱਡੀ ਚੋਟੀ ਦਾ ਜ਼ੋਰ ਲਾਤਾ ਤੁਸੀਂ। ਗੰਦ ਕਾਹਦਾ ਇਹ?
ਤੁਸੀਂ ਵੀ ਸਿੱਖ ਹੋ ਯਾਰ, ਤੁਸੀਂ ਵੀ ਸਿੱਖ ਹੋ, ਤੁਸੀਂ ਵੀ ਸਿੱਖ ਹੋ ਯਾਰ, ਤੁਸੀਂ ਵੀ ਸਿੱਖ ਹੋ ਸਾਰੇ ਯਾਰ। ਮਰ ਗਈਆਂ ਜ਼ਮੀਰਾਂ ਯਾਰ ਤੁਹਾਡੀਆਂ।
ਆ ਬੰਦੀ ਸਿੰਘਾਂ ਦੇ ਨਾਂ ਤੇ ਅੰਮ੍ਰਿਤਪਾਲ ਵੇਲੇ ਬਿਆਨ ਤੁਹਾਡੇ। ਕੋਈ ਤੂੰ ਗੱਲ ਨਾ ਕਰ ਸਾਡੇ ਨਾਲ।
ਓ ਯਾਰ, ਸ਼ਰਮ ਕਰੋ ਥੋੜੀ ਜੀ। ਉਦੋਂ ਵੀ ਉਹ ਬੰਦੀ ਸੀਗੇ,
ਤੂੰ ਦੂਰ ਰਹਿ ਬਾਬਾ ਸਾਥੋਂ, ਤੂੰ ਦੂਰ ਰਹਿ ਮਹਾ।
ਉਦੋਂ ਵੀ ਬੰਦੀ ਸੀ। ਭਾਈ
ਹੈਲੋ, ਪਰੇ ਰਹਿ, ਤੂੰ ਪਰੇ ਰਹਿ, ਸਾਡਾ ਪਿੰਡ ਆ ਗੁੰਡਾਗਰਦੀ, ਬਗਾਨੇ ਪਿੰਡੋਂ ਆ ਕੇ ਗੁੰਡਾਗਰਦੀ ਕਰ ਰਿਹਾ। ਸਾਡਾ ਪਿੰਡ ਆ ਇਹ, ਤੂੰ ਕੀ ਲੱਗਦਾ ਹੈ? ਬਦਮਾਸ਼ ਕਹਾਉਣਾ ਤੂੰ। ਆ ਗੁੰਡੇ ਲੈ ਕੇ ਆਏ ਹੋ ਨਾਲ? ਨਹੀਂ, ਗੁੰਡੇ ਲੈ ਕੇ ਆਏ ਹੋ? ਨਹੀਂ, ਗੁੰਡੇ ਲੈ ਕੇ ਆਏ ਹੋ ਤੁਸੀਂ? ਤੁਸੀਂ ਗੁੰਡੇ ਲੈ ਕੇ ਆਏ ਹੋ ਨਾਲ? ਨਹੀਂ, ਗੁੰਡੇ ਲੈ ਕੇ ਆਏ ਹੋ? ਖੜ ਜਾ। ਨਹੀਂ ਨਹੀਂ, ਗੁੰਡੇ ਲੈ ਕੇ ਆਏ ਨੇ ਇਹ ਅਕਾਲੀ ਦਲ ਵਾਲੇ ਨਾਲ। ਆਹ ਦੇਖ ਲੈ, ਤੂੰ ਕੌਣ ਆ ਓਏ? ਹੈਲੋ, ਕੌਣ ਆ ਤੂੰ? ਤੂੰ ਕੌਣ ਆ? ਤੂੰ ਕੌਣ ਆ? ਤੂੰ ਦੱਸ ਕੌਣ ਆ?
ਕਿਹੜਾ ਬੋਲਿਆ ਵਾ?
ਨਹੀਂ, ਕੌਣ ਆ ਇਹ ਸਾਡੇ ਪਿੰਡ? ਨਹੀਂ, ਉਹ ਗਲਮੇ ਹੱਥ ਪਾਉਂਦਾ ਆ ਕੇ।
ਬਗਾਨੇ ਬੰਦੇ ਲਿਆ ਕੇ ਜ਼ਬਾਨ ਤੇ ਸ਼ਰਮ ਨਹੀਂ ਆਉਂਦੀ ਤੁਹਾਨੂੰ? ਦੇਖ ਲਓ ਬਾਈ ਓਏ।
ਆ ਸ਼ਰੇਆਮ ਗੁੰਡਾ ਆ ਬਾਹਰਲੇ ਪਿੰਡ ਦੇ ਆ ਕੇ ਗੁੰਡਾਗਰਦੀ ਕਰ ਰਹੇ ਨੇ। ਬਾਹਰੇ ਪਿੰਡੋਂ ਆ ਕੇ ਗੁੰਡਾਗਰਦੀ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ। ਨਹੀਂ, ਉਹ ਬਾਹਰਲੇ ਪਿੰਡ ਨਹੀਂ, ਗੱਲ ਤਾਂ ਨਹੀਂ, ਉਹਦਾ ਕੀ ਹੱਕ ਆ?
ਨਾ ਨਾ, ਕੋਈ ਮਾਹੌਲ ਖਰਾਬ। ਸਵਾਲ, ਕੱਲੇ ਸਵਾਲ ਪੁੱਛਦੇ ਆ, ਸਵਾਲ ਪੁੱਛਦੇ।
ਚਾਚਾ, ਨਹੀਂ, ਉਹ ਗੱਲ ਚ ਹੱਥ ਪਾਉਂਦਾ ਕਿ
ਪਹਿਲੀ ਬੋਲਣ ਯਾਰ
ਉਹ ਹਵਾ ਕਰੀ ਦਾ ਬਾਹਰ ਦਾ
ਉਹ ਆ ਕੇ ਫੋਨ ਫੜੀ ਜਾਂਦਾ, ਉਹ ਕੌਣ ਹੈ? ਕੌਣ ਹੈ?
ਮਾਹੌਲ ਖਰਾਬ।
ਲੈਨੇ ਆ ਯਾਰ।
ਸੱਦਿਆ ਪਰ ਹਵਾ
ਕੋਈ ਨਾ ਫੜਨੀ, ਅਸੀਂ ਕੋਈ ਨਾ ਫੜਨੀ।
ਉਹ ਚਾਚਾ, ਮੇਰੀ ਬਗਾ
ਕੋਈ ਨਾ ਬਗਾਨੇ ਪਿੰਡ ਦਾ ਬੰਦਾ ਆ ਕੇ ਰੋਹ ਮਾਰਦਾ ਯਾਰ। ਰਾਵਲਾ ਰਾਵਲਾ, ਗੱਲ ਸੁਣ, ਆਪਾਂ ਘਬਰਾਉਣਾ
ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਰੱਖ ਸਕਦੇ ਹੋ। ਕੀ ਨਿਹੰਗ ਸਿੰਘਾਂ ਨੇ, ਪਿੰਡ ਵਾਲਿਆਂ ਨੇ ਜੋ ਕੀਤਾ ਉਹ ਸਹੀ ਹੈ? ਕੀ ਜੋ ਸਵਾਲ ਪੁੱਛੇ ਗਏ ਉਹ ਜਾਇਜ਼ ਸੀ? ਤੁਸੀਂ ਕਮੈਂਟ ਸੈਕਸ਼ਨ 'ਚ ਵਿਚਾਰ ਰੱਖੋ। Browse Daily TV Punjab Uncut ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ Facebook, YouTube, Instagram ਉੱਤੇ। ਧੰਨਵਾਦ।